ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਕੇਦਾਰਾ ਬਾਣੀ।
ਨਹੀਂ, ਰਾਗ ਕੇਦਾਰਾ, ਕੇਦਾਰਾ ਬਾਣੀ ਨਹੀਂ ਕਹਿਣਾ, ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ।
ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਸਤਤ ਨਿੰਦਾ ਦੋ ਬਿਵਰਜਿਤ।
ਉਸਤਤ ਨਿੰਦਾ ਦੋ, ਇੱਥੇ ਠਮਕ। ਵਿਵਰਜਿਤ, ਜਿਵੇਂ ਦੋ ਪਦ ਆ ਜਾਣ ਨਾ, ਜਿਵੇਂ ਚੰਦ ਸੂਰਜ ਦੋਏ, ਦਿਨ ਰਾਤ ਦੋਏ, ਦਾਈ ਦਾਇਆ, ਇਸ ਤਰ੍ਹਾਂ ਇੱਥੇ ਵੀ ਉਸਤਤ ਨਿੰਦਾ ਦੋ, ਇੱਥੇ ਠਮਕ, ਵਿਵਰਜਿਤ, ਇੱਥੇ ਵਿਸਰਾਮ ਹੈ।
ਤਜਹੁ ਮਾਨ ਅਭਿਮਾਨਾ। ਲੋਹਾ ਕੰਚਨ ਸਾਮ ਕਰ ਜਾਣਹਿ ਤੇ ਮੂਰਤ ਭਗਵਾਨਾ। ਤੇਰਾ ਜਾਨ ਏਕ ਆਦ ਕੋਈ।
ਹਾਂ, ਤੇਰਾ ਜਨ, ਇੱਥੇ ਵਿਸਰਾਮ ਲਾਉਣਾ ਹੈ। ਏਕ ਆਦ ਕੋਈ।
ਕਾਮ ਕ੍ਰੋਧ ਲੋਭ ਮੋਹ ਵਿਵਰਜਿਤ।
ਮੋਹ ਪਦ ਤੇ ਠਮਕ ਲਾ ਦੋ। ਕਾਮ ਕ੍ਰੋਧ ਲੋਭ ਮੋਹ ਵਿਵਰਜਿਤ, ਇੱਥੇ ਵਿਸਰਾਮ ਹੈ।
ਹਰ ਪਦ ਚੀਨੈ ਸੋਈ। ਰਹਾਉ। ਰਾਜ ਗੁਣ ਤਾਮ ਗੁਣ ਸਤ ਗੁਣ ਕਹੀਐ।
ਹਾਂ, ਰਾਜ ਗੁਣ ਪੋਲਾ ਬੋਲਣਾ, ਰਾਜ ਪੋਲਾ, ਰੱਜ ਨਹੀਂ ਕਹਿਣਾ। ਰਾਜ ਗੁਣ ਤਾਮ ਗੁਣ ਸਾਤ ਗੁਣ ਕਹੀਐ।
ਇਹ ਤੇਰੀ ਸਭ ਮਾਇਆ।
ਇਹ ਤੇਰੀ ਸਭ ਮਾਇਆ।
ਚੌਥੈ ਪਦ ਕੋ ਜੋ ਨਰ ਚੀਨੈ।
ਚੌਥੇ ਲਾਂ ਨਾਲ ਹੈ, ਚੌਥੇ ਪਦ ਕਉ ਜੋ ਨਰ ਚੀਨੈ।
ਤਿਣ ਹੀ ਪਰਮ ਪਦ ਪਾਇਆ। ਤੀਰਥ ਵਰਤ ਨੇਮ ਸੁਚ ਸੰਜਮ ਸਦਾ ਰਹਿ ਨਿਹਕਾਮਾ। ਤ੍ਰਿਸ਼ਨਾ ਆਰ ਮਾਇਆ ਭ੍ਰਮ ਚੂਕਾ ਚਿਤਵਤ ਆਤਮ ਰਾਮਾ। ਜਿਹ ਮੰਦਰ ਦੀਪਕ ਪਰਗਾਸਿਆ ਅੰਧਕਾਰ ਤਹ ਨਾਸਾ। ਨਿਰਭਉ ਪੂਰ ਰਹੇ ਭ੍ਰਮ ਭਾਗਾ ਕਹਿ ਕਬੀਰ ਜਾਨ ਦਾਸਾ।
ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਗ ਸੁਪਾਰੀ। ਸੰਤਹੁ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ, ਇਥੇ ਵਿਸਰਾਮ, ਵਿਆਪਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਰਹਾਉ। ਸਾਚੇ ਲਾਏ ਤੋ ਸੱਚ ਲਾਗੇ, ਸਾਚੇ ਕੇ ਬਿਵਹਾਰੀ। ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਆਪ ਆਪਹਿ ਰਤਨ ਜਵਾਹਰ ਮਾਨਿਕ, ਆਪੈ ਹੈ ਪਾਸਾਰੀ।
ਆਪੈ ਦਹਿ ਦਿਸ ਆਪ ਚਲਾਵੈ, ਨਿਹਚਲ ਹੈ ਵਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਡਾ, ਗਿਆਨ ਗੁਣ ਭਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤਹੁ, ਨਿਭੀ ਖੇਪ ਹਮਾਰੀ।
ਰੀ ਕਲਵਾਰ ਗਵਾਰ ਮੂੜ ਮਤ, ਉਲਟੋ ਪਵਨ ਫਿਰਾਵ।
ਹਾਂ, ਰੀ ਕਲਵਾਰ ਇੱਥੇ ਠਮਕ, ਗਵਾਰ ਮੂੜ ਮਤ ਇੱਥੇ ਵਿਸਰਾਮ, ਉਲਟੋ ਪਵਨ ਫਿਰਾਵੋ।
ਮਨ ਮਤਵਾਰ ਮੇਰ ਸਰ ਭਾਠੀ,
ਮੇਰ ਸਰ ਪਾਠੀ ਇੱਥੇ ਵਿਸਰਾਮ।
ਅੰਮ੍ਰਿਤ ਧਾਰ ਚੁਆਵੋ। ਬੋਲੋ ਭਈਆ ਰਾਮ ਕੀ ਦੁਹਾਈ, ਪੀਵੋ ਸੰਤ ਸਦਾ ਮਤ ਦੁਰਲਭ, ਸਹਜੇ ਪਿਆਸ ਬੁਝਾਈ। ਰਹਾਉ। ਭੈ ਵਿੱਚ ਭਾਉ ਭਾਇ ਕੋ ਬੂਝੈ,
ਹਾਂ, ਭੈ ਵਿੱਚ ਭਾਉ ਭਾਇ ਕੋ ਬੂਝੈ।
ਹਰ ਰਸ ਪਾਵੈ ਭਾਈ। ਜੇਤੇ ਘਾਟ ਅੰਮ੍ਰਿਤ ਸਭ ਹੀ ਮਹਿ,
ਇਹ ਸਭ ਬੱਬੇ ਦੇ ਨਾਲ ਪਾਠ ਸੁੱਧ ਹੈ, ਪੋਥੀਆਂ 'ਚ ਸਾਬ ਛਪਿਆ ਹੈ, ਬੱਬੇ ਨਾਲ ਪਾਠ ਹੈ ਪ੍ਰਾਤਨ ਸਰੂਪਾਂ 'ਚ। ਜੇਤੇ ਘਾਟ ਅੰਮ੍ਰਿਤ ਸਭ ਹੀ ਮਹਿ।
ਭਾਵੈ ਤਿਸਹਿ ਪੀਆਈ। ਨਗਰੀ ਏਕੈ ਨੌ ਦਰਵਾਜੇ, ਧਾਵਤ ਬਰਜ ਰਹਾਈ।
ਵਿਸਰਾਮ ਤੇ ਲੁਕਿਆ ਕਰ, ਜਿਹੜਾ ਨਾ ਠਮਕ ਤੇ ਰੁਕ ਜਾਈਏ ਉਹ ਪਤਾ ਹੀ ਨਹੀਂ ਲੱਗਦਾ, ਉੱਥੇ ਹੀ ਵਿਸਰਾਮ ਬਣ ਜਾਂਦਾ। ਨਗਰੀ ਇੱਕ ਹੈ, ਇੱਥੇ ਰੁਕਾਂਗਾ, ਇੱਥੇ ਵੀ ਵਿਸਰਾਮ ਬਣ ਜੂ। ਨਗਰੀ ਇੱਕ ਹੈ ਨੌ ਦਰਵਾਜ਼ੇ, ਇੱਥੇ ਜ਼ਿਆਦਾ ਰੁਕਣਾ।
ਨਗਰੀ ਏਕੈ ਨੌ ਦਰਵਾਜੇ, ਧਾਵਤ ਬਰਜ ਰਹਾਈ। ਤ੍ਰਿਕੁਟੀ ਛੁਟੈ ਛੂਟੈ ਦਸਵਾ ਦਰ ਖੂਲੈ,
ਤ੍ਰਿਕੁਟੀ ਛੂਟੈ ਦਸਵਾ ਦਰ ਖੂਲੈ, ਦਸਵਾ ਦਰ ਸੰਬੰਧਕ ਪਾਠ ਹੈ।
ਤਾ ਮਨ ਖੀਵਾ ਭਾਈ। ਅਭੈ ਪਦ ਪੂਰ ਤਾਪ ਤਹਿ ਨਾਸੇ, ਕਹਿ ਕਬੀਰ ਵਿਚਾਰੀ। ਉਬਟ ਚਲੰਤੇ ਇਹੋ ਮਦ ਪਾਇਆ,
ਹੁਣ ਦੇ ਕਿੱਥੇ ਵਿਸਰਾਮ ਲਾਤਾ ਤੂੰ। ਉਬਟ ਚਲੰਤੇ ਇੱਥੇ ਜ਼ਿਆਦਾ ਰੁਕੀਆਂ। ਉਬਟ ਚਲੰਤੇ ਇਹੋ ਮਦ ਪਾਇਆ, ਇੱਥੇ ਜ਼ਿਆਦਾ ਰੁਕਣਾ। ਥੋੜਾ ਠਹਿਰਾ ਦਈਦਾ, ਮਾੜਾ ਜਿਹਾ ਦਈਦਾ, ਉਹਨਾਂ ਵਿਸਰਾਮ ਤੇ ਉਹਨਾਂ ਹੀ ਯਮਕ ਤੇ ਉਹਨਾਂ ਹੀ ਠਮਕ ਤੇ ਰੁਕਣਾ। ਇਸ ਤਰ੍ਹਾਂ ਪਾਠ ਨਹੀਂ ਹੁੰਦਾ, ਚਾਲ ਨਹੀਂ ਬਣਦੀ ਪਾਠ ਦੀ।
ਉਬਟ ਚਲੰਤੇ ਇਹੋ ਮਦ ਪਾਇਆ, ਜੈਸੀ ਖੋਂਦ ਖੁਮਾਰੀ।
ਜੈਸੇ ਖੋਂਦ ਖੁਮਾਰੀ।
ਕਾਮ ਕ੍ਰੋਧ ਤ੍ਰਿਸ਼ਨਾ ਕੇ।
ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ।
ਅੱਗੇ ਸ਼ਬਦ ਆਰੰਭ ਹੋ ਗਿਆ, ਧਿਆਨ ਨਾਲ ਪਤਾ ਲੱਗ ਜਾਣਾ ਚਾਹੀਦਾ ਵੀ ਇੱਥੋਂ ਸ਼ਬਦ ਆਰੰਭ ਹੈ। ਕਈ ਪਾਠੀ ਸਿੰਘ ਨਾਲ ਹੀ ਜਦੋਂ ਮੁੱਖ ਵਾਕ ਲੈਣਾ ਹੁੰਦਾ ਉਦੋਂ ਔਖਿਆਈ ਹੁੰਦੀ ਹੈ, ਦੂਸਰਾ ਸ਼ਬਦ ਵੀ ਨਾਲ ਪੜ੍ਹ ਜਾਂਦੇ ਆ।
ਗਤ ਨਹੀਂ ਏਕੈ ਜਾਨੀ, ਫੂਟੀ ਆਖੈ ਕਛੂ ਨਾ ਸੂਝੈ, ਬੂੜ ਮੋਏ ਬਿਨ ਪਾਨੀ। ਚਲਤ ਕਾਤ ਟੇਡੇ ਟੇਡੇ ਟੇਡੇ।
ਹਾਂ, ਡੱਡੇ ਨਾਲ ਨਹੀਂ ਬੋਲਣਾ, ਟੇਡੇ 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 ਇਸ ਤਰ੍ਹਾਂ ਨਹੀਂ ਬੋਲਣਾ। ਚਲਤ ਕਤ, ਇੱਥੇ ਵਿਸਰਾਮ, ਕਤ ਪੋਲਾ ਬੋਲਣਾ। ਟੇਡੇ ਟੇਡੇ ਟੇਡੇ।
ਅਸਤ ਚਰਮ ਬਿਸ਼ਟਾ ਕੇ ਮੂੰਦੇ, ਦੁਰਗੰਧ ਹੀ ਕੇ ਬੇਡੇ।
ਹਾਂ।
ਬੇਡੇ।
ਹਾਂ, ਅਸਤ ਚਰਮ ਬਿਸਟਾ ਕੇ ਮੂੰਦੇ, ਮੂੰਦੇ ਦਲੈਂਕੜ ਲੱਗੀ ਹੈ, ਉੱਤੇ ਟਿੱਪੀ ਵੀ ਹੈ, ਮੂੰਦੇ, ਇੱਥੇ ਵਿਸਰਾਮ।
ਰਹਾਉ।
ਦੁਰਗੰਧ ਹੀ ਕੇ ਬੇਡੇ।
ਰਹਾਉ। RAM ਨਾ ਜਪਹੁ ਕਵਣ ਭ੍ਰਮ ਭੂਲੇ, ਤੁਮ ਤੇ ਕਾਲ ਨਾ ਦੂਰੇ। ਅਨਕ ਜਤਨ ਕਰ ਇਹ ਤਨ ਰਾਖੋ।
ਇਹ ਪਾਠ ਸੁੱਧ ਹੈ ਪੁਰਾਤਨ ਸਰੂਪਾਂ ਦੇ ਵਿੱਚ, ਨਵੀਨ ਪੋਥੀਆਂ 'ਚ ਇਹੋ ਛਪਿਆ ਹੋਇਆ ਹੈ। ਇਹ ਪਾਠ ਹੈ ਅਨਿਕ ਯਤਨ ਕਰ ਇਹ ਤਨ ਰਾਖੋ, ਔਂਕੜ ਨਹੀਂ ਹੈ।
ਅਨਕ ਜਤਨ ਕਰ ਇਹ ਤਨ ਰਾਖੋ, ਰਹਿ ਅਵਸਥਾ ਪੂਰੇ। ਆਪਨ ਕੀਆ ਕਛੂ ਨਾ ਹੋਵੈ।
ਆਪਨ ਨਹੀਂ ਕਹਿਣਾ, ਆਪਨ ਕੀਆ ਕਛੂ ਨਾ ਹੋਵੈ।
ਆਪਨ ਕੀਆ ਕਛੂ ਨਾ ਹੋਵੈ, ਕਿਆ ਕੋ ਕਰੈ ਪਰਾਨੀ। ਜਾ ਤਿਸ ਭਾਵੈ ਸਤਿਗੁਰ ਭੇਟੈ, ਏਕੋ ਨਾਮ ਬਖਾਨੀ। ਬਲੂਆ ਕੇ ਘਰੂਆ ਮਹਿ ਬਸਤੇ, ਫੁਲਵਤ ਦੇਹ ਅਯਾਨੇ।
ਹਾਂ, ਫੁੱਲਵਤ ਦੇਹ ਆਇਆਨੇ, ਬਲੂਆ ਕੇ ਘਰੂਆ ਮਹਿ ਬਸਤੇ ਫੁੱਲਵਤ ਦੇਹ ਆਇਆਨੇ। ਆਇਆਨੇ ਬੋਲਣਾ ਹੈ, ਇਆਨੇ ਨਹੀਂ ਕਹਿਣਾ, ਐੜਾ ਲਾ ਕੇ ਆਇਆਨੇ।
ਕਹੋ ਕਬੀਰ ਜਿਹ ਰਾਮ ਨਾ ਚੇਤਿਓ, ਬੂਢੇ ਬਹੁਤ ਸਿਆਣੇ।
ਟੇਢੀ ਪਾਗ ਟੇਢੇ ਚੱਲੇ, ਲਾਗੇ ਬੀਰੇ ਖਾਨ। ਭਾਉ ਭਗਤ ਸਿਉ ਕਾਜ ਨਾ ਕਛੂਐ, ਮੇਰੋ ਕਾਮ ਦੀਵਾਨ। RAM ਵਿਸਾਰਿਓ ਹੈ ਅਭਿਮਾਨ।
ਹੈ ਹੈ ਪਦ ਤੇ ਵਿਸਰਾਮ ਲਾਉਣਾ ਹੈ।
RAM ਵਿਸਾਰਿਓ ਹੈ ਅਭਿਮਾਨ। ਕਨਿਕ ਕਾਮਨੀ ਮਹਾ ਸੁੰਦਰੀ, ਪੇਖ ਪੇਖ ਸੱਚ ਮਾਨ। ਰਹਾਉ। ਲਾਲਚ ਝੂਠ ਵਿਕਾਰ ਮਹਾ ਮਦ, ਇਹ ਬਿਦ ਔਦ ਬਿਹਾਨ।
ਮਾਦ ਪੋਲਾ ਬੋਲਣਾ ਹੈ, ਔਦ ਭਾਰਾ ਬੋਲਣਾ ਹੈ।
ਕਹਿ ਕਬੀਰ ਅੰਤ ਕੀ ਬੇਰ, ਆਏ ਲਾਗੋ ਕਾਲ ਨਿਦਾਨ।
ਨਿਦਾਨ ਪੋਲਾ ਬੋਲਣਾ, ਨਿਦਾਨ ਕਸ ਕੇ ਨਹੀਂ ਕਹਿਣਾ। ਚਾਰ ਦਿਨ ਆਪਣੀ ਨੌਬਤ ਚਲੇ ਬਜਾਏ, ਇਤਨਕ ਖਟਿਆ ਗਠੀਆ ਮਟੀਆ।
ਸੰਗ ਨਾ ਕਛ ਲੈ ਜਾਏ। ਰਹਾਉ। ਦਿਹਰੀ ਬੈਠੈ ਦਿਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ। ਇਹ ਦਿਹਰੀ ਪਾਠ ਨਹੀਂ ਕਰਨਾ, ਦਿਹਰੀ ਪਾਠ ਹੀ ਹੈ। ਦੂਸਰਾ ਦਿਹਰੀ ਪਾਠ ਵੀ ਆਇਆ ਕਈ ਸਰੂਪਾਂ 'ਚ, ਪਰ ਇਹ ਦੱਦੇ ਦੀ ਸਿਹਾਰੀ ਨਾਲ ਮੁੱਖ ਪਾਠ ਹੈ। ਦਿਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ। ਮਰਹਟ ਲਗ ਸਭ ਲੋਗ ਕੁਟੰਬ ਮਿਲ, ਹੰਸ ਇਕੇਲਾ ਜਾਏ। ਮਰਹਟ ਲਗ ਇੱਥੇ ਠਮਕ, ਸਭ ਲੋਗ ਕੁਟੰਬ ਮਿਲ ਇੱਥੇ ਵਿਸਰਾਮ ਹੈ, ਹੰਸ ਇਕੇਲਾ ਜਾਏ। ਵੈ ਸੁਤ ਵੈ ਬਿਤ ਵੈ ਪੁਰ ਪਾਟਨ, ਬਹੁਰ ਨਾ ਦੇਖੈ ਆਏ। ਵੈ ਸੁਤ ਇੱਥੇ ਠਮਕ, ਵੈ ਬਿਤ ਇੱਥੇ ਠਮਕ, ਵੈ ਪੁਰ ਪਾਟਨ ਇੱਥੇ ਵਿਸਰਾਮ ਹੈ, ਬਹੁਰ ਨਾ ਦੇਖੈ ਆਏ। ਕਹਿਤ ਕਬੀਰ RAM ਕੀ ਨਾ ਸਿਮਰਹੁ, ਜਨਮ ਅਕਾਰਥ ਜਾਏ।
ਰਾਗ ਕੇਦਾਰਾ ਬਾਣੀ ਰਵਿਦਾਸ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਾਟ ਕਰਮ ਕੁਲ ਸੰਯੁਕਤ ਹੈ।
ਹਾਂ, ਖਾਟ ਕਰਮ ਕੁਲ ਸੰਜੁਗਤ ਹੈ।
ਹਰ ਭਗਤ ਹਿਰਦੈ ਨਾਹਿ, ਚਰਨਾਰ ਬਿੰਦ ਨਾ ਕਥਾ ਭਾਵੈ।
ਚਰਨਾਰ ਬਿੰਦ ਇੱਥੇ ਯਮਕ ਲਾ ਦੇਣੀ ਹੈ, ਨਾ ਕਥਾ ਭਾਵੈ।
ਸੁਪਚ ਤੁਲ ਸਮਾਨ।
ਹਾਂ, ਸੁਪਚ ਤੁਲ ਸਮਾਨ।
ਰੇ ਚੇਤ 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 ਅਚੇਤ।
ਨਹੀਂ, ਹਾਂ, ਰੇ ਚਿਤ ਚੇਤ ਇੱਥੇ ਵਿਸਰਾਮ ਲਾਉਣਾ, ਚੇਤ ਅਚੇਤ।
ਕਾਹੇ ਨਾ ਬਾਲਮੀਕਹਿ ਦੇਖ।
ਕਾਹੇ ਨਾ ਇੱਥੇ ਵਿਸਰਾਮ, ਬਾਲਮੀਕਹਿ ਦੇਖ।
ਕਿਸ ਜਾਤ ਤੇ ਕਿਹ ਪਦਹਿ ਅਮਰਿਓ, RAM ਭਗਤ ਬਸੇਖ। ਰਹਾਉ। ਸਵਾਨ ਸਤਰ ਅਜਾਤ ਸਭ ਤੇ, ਕ੍ਰਿਸ਼ਨ ਲਾਵੈ ਹੇਤ। ਲੋਕ ਬਪਰਾ ਕਿਆ ਸਰਾਹੈ, ਤੀਨ ਲੋਕ ਪਰਵੇਸ। ਅਜਾਮਲ ਪਿੰਗੁਲਾ ਅਜਾਮਲ ਪਿੰਗੁਲਾ।
ਅਜਾਮਲ।
ਅਜਾਮਲ ਇਸ ਤਰ੍ਹਾਂ ਬੋਲਣਾ, ਅਜਾਮਲ ਪਿੰਗਲਾ ਲੁਬਤ ਕੁੰਚਰ।
ਅਜਾਮਲ ਪਿੰਗੁਲਾ ਲੁਬਤ ਕੁੰਚਰ।
ਅਜਾਮਲ।
ਗਏ ਹਰ ਕੈ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ ਰਵਿਦਾਸ।
ਅਜਾਮਲ ਪਿੰਗੁਲਾ ਲੁਬਤ ਕੁੰਚਰ, ਗਏ ਹਰ ਕੈ ਪਾਸ।
ਗੁਲਾ ਲੁਪਤ ਕੁੰਚਰ, ਗਏ ਹਰ ਕੈ ਪਾਸ।
ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰੈ ਰਵਿਦਾਸ।
ਐਸੇ ਦੁਰਮਤ ਨਿਸਰੇ, ਤੂੰ ਕਿਉ ਨ ਤਰਹਿ ਰਵਿਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਵਿਦਾਸ ਹੀ ਉਚਾਰਨ ਕਰਨਾ, ਕਈ ਰਵਿਦਾਸ ਬੋਲ ਜਾਂਦੇ ਨੇ ਬਿਹਾਰੀ ਨਾਲ, ਬਿਹਾਰੀ ਨਾਲ ਨਹੀਂ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।